ਮਾਮਾ, ਉਹ ਝਾਕ, ਉਹਦੇ ਆਪਾਂ ਨੂੰ ਆਪਣੇ ਉਹਨਾਂ ਦੇ ਖੇਤ ਵਿੱਚ ਟਰੈਕਟਰ ਨਹੀਂ ਟਪਾਉਣ ਦਿੱਤਾ ਸੀ, ਅੱਜ ਆਪਣੇ ਖੇਤ ਵਿੱਚ ਉਹਦੀ ਟਰੈਕਟਰ ਟਪਾਉਂਦੇ ਨੇ।
ਗੱਲ ਤਾਂ ਤੇਰੀ ਪੱਕੀ ਹੈ ਹਨਾ?
ਹਾਂ।
ਦੇਖੀਏ ਝੱਟ ਫਿਰ ਅੱਜ।
ਹਾਂ, ਮੈਂ ਵੀ ਤੇਰੇ ਨਾਲ ਹੀ ਆ।
ਲਿਆਉਣ ਦੇ ਟਰੈਕਟਰ, ਆ ਜਾ, ਐਂ ਕਰ, ਤਿਆਰ ਹੋ ਜਾ ਫਿਰ।
ਆ ਜਾ।
ਰੋਕ ਰੋਕ ਬਾਈ ਓਏ, ਕਿੱਧਰ ਮੂੰਹ ਚੱਕਿਆ ਗਾ?
ਨਾ ਜਾਂਦੇ ਸੀਗੇ ਤਾਂ।
ਗਾਹੇ ਬੂਹਾ ਨਹੀਂ ਪੁੱਠਾ ਮੋੜ।
ਕਿਉਂ, ਕੀ ਗੱਲ ਹੋ ਗਈ ਏਡੀ?
ਇਹ ਕਿਸੇ ਦਾ ਵਾਹਨ ਨਹੀਂ ਹੈਗਾ।
ਫਿਰ ਕੀ ਹੋ ਗਿਆ ਜੇ ਲੰਘੇ ਯਾਰ?
ਉਹਦੇ ਸਾਨੂੰ ਪੁੱਠਾ ਮੋੜਿਆ ਸੀਗਾ।
ਮੈਂ ਤਾਂ ਨਹੀਂ ਮੋੜਿਆ, ਸਾਡੇ ਵਾਲੇ ਨੇ ਮੋੜਿਆ ਹੋਊਗਾ।
ਥੱਲੇ ਉੱਤਰ ਇੱਧਰ, ਥੱਲੇ ਉੱਤਰ, ਤੇਰੇ ਨਾਲ ਤਾਂ ਦੇਖਦਾ ਦੋ ਹੱਥ ਤੂੰ ਉੱਤਰ ਥੱਲੇ ਓਏ।
ਫਿਰ ਤੇਰਾ ਰੋਜ਼ ਦਾ ਕੰਮ ਹੀ ਆ ਯਾਰ ਤੇਰਾ ਤਾਂ।
ਰੋਜ਼ ਦਾ ਫਿਰ ਹੁਣ
ਆਈ ਜਾ ਤੂੰ, ਦੇਖ ਲੈਨੇ ਆ, ਏਡੀ ਕੀ ਗੱਲ ਆ।
ਤੂੰ ਕਿੱਧਰ ਆ ਨਾ, ਇੱਧਰ ਮੂੰਹ ਚੱਕੀ ਓਏ।
ਕੀ ਉਹ
ਉਹ ਤੂੰ ਛੋਟੂ ਮੇਰੇ ਮੂਹਰੇ ਮੱਛਰ ਆ, ਚੱਕ ਕੇ ਨਾ ਮੈਂ ਬਾਹਰ ਚ ਮਾਰੂ।
ਦੇਖ ਕੇ ਦਿਖਾ।
ਆਏ ਥੱਲੇ ਓਏ, ਤੇਰੀ ਮੈਂ ਤਾਂ ਤੀਜੇ ਦਿਨ ਆਇਆ, ਮੈਂ ਤੂੰ ਚੱਕ ਕੇ ਕਹੀ
ਕੀ ਡੇ ਕੇ ਓਏ, ਹੋਰ ਫਿਰ ਤੁਹਾਡਾ ਫਿਰ ਲੰਘ ਨਹੀਂ ਸਕਦੇ ਅਸੀਂ।
ਤੂੰ ਤੀਜੇ ਦਾ ਆਏ ਨਾ ਚੱਕ ਕੇ
ਖੜ ਜਾ ਯਾਰ।
ਓ ਮੁੰਡਿਓ, ਉਹ ਕੰਜਰੋ ਖੜੋ, ਤੁਸੀਂ ਨਿਆਣੇ ਲੜੀ ਨਾ ਹਟੋ।
ਅੱਗੀ।
ਉਹ ਸ਼ਰਮ ਨਹੀਂ ਆਉਂਦੀ ਤੁਹਾਨੂੰ? ਕਾਹਦੇ ਪਿੱਛੇ ਲੜਦੇ ਪਹਿਲਾਂ ਮੈਨੂੰ ਇਹ ਦੱਸੋ। ਰੁਕੋ ਮੜਾ, ਕੀ ਗੱਲ ਆ ਗਈ?
ਓ ਯਾਰ ਲੰਘਦੇ ਸੀ, ਰੋਜ਼ ਦਾ ਕੰਮ ਹੈ, ਰੋਜ਼ ਘੇਰ ਲੂਗਾ।
ਉਹ ਕੰਜਰੋ, ਗੱਲ ਤਾਂ ਸੁਣ ਲਓ, ਇਹ ਇੱਥੇ ਹੀ ਰਹਿ ਜਾਂਦੀ ਆ ਪਈ, ਕਿਸੇ ਦੀ ਜ਼ਿੰਦਗੀ ਬਰਬਾਦ ਕਰੋਗੇ।
ਓ
ਉਹ ਚਾਚਾ ਯਾਰ
ਉਹ
ਯਾਰ ਅਸੀਂ ਤਾਂ ਕੋਈ ਕਹੀ
ਤੀਜੇ ਦਿਨ
ਤੂੰ ਮੈਨੂੰ ਨਾ ਬੜਾ
ਨਹੀਂ।
ਲੱਗ ਜਾਂਦਾ ਟੱਪਣ ਯਾਰ।
ਸ਼ਰਮ ਨਾ ਕਰ ਆਪਣਾ ਚਾਚਾ ਤਾਂ ਇਹ ਤੁਹਾਡਾ, ਤੇਰੇ ਵੀ ਪੈਣਗੀਆਂ ਮੁੰਡਿਆ।
ਘੇਰਦਾ ਯਾਰ ਰੋਜ਼, ਰੋਜ਼ ਦਾ ਕੰਮ ਹੋ ਰਿਹਾ ਇਹਦਾ।
ਉਹ ਘੇਰ ਦਾ ਗੱਲ ਸੁਣ ਪੁੱਤ, ਉਰੇ ਆਓ। ਨਾ ਤਾਂ ਇਹ ਵਾਹਨ ਥੱਕੇ, ਨਾ ਕਿਹਦੀ ਜ਼ਮੀਨ ਥੱਕੇ, ਭਾਈਆਂ ਦਾ ਪਿਆਰ ਨਹੀਂ ਕਿਤੇ ਮਿਲਦਾ, ਐਵੇਂ ਲੜੀ ਜਾਂਦੇ ਹੋ। ਕਿਹਦੇ ਹੋ ਤੁਸੀਂ? ਉਹ ਕਿਹਦੇ ਪੁੱਤਦੀ ਹੋ ਤੁਸੀਂ?
ਓ ਯਾਰ ਇਹੀ ਆ ਯਾਰ, ਸਾਡੇ ਵਾਲੀ ਆ ਯਾਰ, ਅਸੀਂ
ਚਾਚਾ ਇਹ ਸਾਡੇ ਵਾਲਾ ਗਾ।
ਇੱਕ ਮਿੰਟ, ਇੱਕ ਬੋਲੋ, ਮੇਰੇ ਮੂਹਰੇ ਵੱਧ ਨਹੀਂ ਬੋਲਣਾ।
ਤਾਂ ਕੋਈ ਕਹੀ ਨਹੀਂ ਯਾਰ।
ਮੈਂ ਲੜਨ ਵਾਸਤੇ ਨਹੀਂ ਆਇਆ, ਜੇ ਲੜਨਾ ਦੇਸ਼ ਪਿੱਛੇ ਲੜਿਆ ਕਰੋ। ਆ ਬੱਟਾਂ ਡੋਲਾਂ ਪਿੱਛੇ ਇੱਥੇ ਹੀ ਰਹਿਣੀ ਆ। ਚਾਚੇ ਤਾਂ ਐਨੇ ਪੁੱਤੋਂ ਖੁੱਡ ਖੁੱਡ ਪਿੱਛੇ ਲੜੀ ਨੂੰ ਲੰਬੇ ਦੇ ਬਾਹਣ ਵਿੱਚ 10 ਟਰੈਕਟਰ ਟਪਾ ਦੋ।
ਓ ਇਹੀ ਔਖਾ ਜਿਹਾ ਹੁੰਦਾ ਯਾਰ।
ਓਏ ਔਖਾ ਨਹੀਂ ਹੁੰਦਾ ਸ਼ੇਰਾ, ਕੋਈ ਗੱਲ।
ਚਾਚਾ ਮੈਨੂੰ ਨਹੀਂ ਟੱਪਣ ਦਿੰਦਾ ਯਾਰ ਇਹ।
ਫਿਰ ਤੂੰ ਮੈਨੂੰ ਆ ਦੱਸ, ਤੇਰਾ ਕੰਮ ਖੜ ਗਿਆ ਕੋਈ ਕਿ
ਮੈਂ ਉੱਤੋਂ ਦੀ ਘੁੰਮ ਕੇ ਆਉਣਾਗਾ।
ਘੁੰਮ ਕੇ ਆਉਣਾ? ਤੂੰ ਸਿਆਣਾ ਬੰਦਾ, ਲੜਨ ਤੋਂ ਬਚਦਾ।
ਹਾਂ,
ਕਲੰਨ ਬੰਦੇ ਡਾਂਗਾ ਚੱਕੀ ਕੜਾ ਜਵਾਕ ਲੜਾਤੇ ਸੀ ਤੁਸੀਂ।
ਆ ਤਾਂ ਪੀਚਾ ਜਿਹਾ ਬੋਲਦਾ, ਇਹਨੂੰ ਕਹਿੰਦਾ ਮੱਛਰ ਐ ਤੂੰ ਤਾਂ।
ਹੈਗੀ ਮੱਛਰੋਂ ਯਾਰ ਤੁਸੀਂ।
ਉਹ ਮੱਛਰ ਹੈ। ਓਏ ਚੁੱਪ ਕਰ, ਜਦ ਨਹੀਂ ਬੋਲਦੇ ਹੁੰਦੇ। ਉਹ ਮੈਂ ਦੋ ਦੋ ਮਾਰੂੰਗਾ। ਐ ਕਰ, ਮੇਰੇ ਬਾਹਣ ਦੀ ਟਪਾ ਲਓ।
ਓ ਤੂੰ ਤਾਂ ਆ ਜਾ ਓਏ, ਤੂੰ ਆਇਆ ਓਏ।
ਸ਼ੇਰਾ ਗੱਲ ਸੁਣ ਲੈ, ਚਾਚੇ ਤਾਏ ਦੇ ਪੁੱਤੋ ਠੰਡੇ ਰਿਹਾ ਕਰੋ। ਲੰਘਣਾ ਟੱਪਣਾ। ਕੱਲ ਨੂੰ ਉੱਥੇ ਥਾਣੇ ਜਾਓਗੇ, ਪੰਚਾਇਤ ਜਾਓਗੇ, ਨਿਬੜੂ ਫੇਰ ਵੀ ਭਾਈਆਂ 'ਚ ਹੀ ਆ ਕੇ।
ਚਾਚਾ ਗੱਲ ਤਾਂ ਤੇਰੀ ਪੱਕੀ ਐ, ਨਾ ਲੱਗਣਗੇ ਪੈਸੇ ਹਨਾ।
ਨਾ ਦੇਖ ਲਓ, ਜੇ ਵਾਧੂ ਹੈ ਸ਼ੇਰਾ ਮੈਨੂੰ ਦੇ ਦਿਓ ਯਾਰ, ਮੈਂ ਕੋਈ ਕੰਮ ਚਲਾ ਲੈਣਾ। ਤੇਰੇ ਕੋਲ ਕਿੰਨੇ ਕਾ ਹੋਏ?
ਥੋੜੇ ਨੇ ਪੈਸੇ ਯਾਰ।
ਫਿਰ ਪੈਸੇ ਨਾਲ ਡਾਂਗਾ ਕਿੱਥੋਂ ਲਿਆਏ ਹੋ?
ਓ ਯਾਰ ਇਹਨੇ ਪਹਿਲਾਂ ਆਇਆ ਭਾਜੀ ਕਹੀ ਲੈ ਕੇ ਯਾਰ।
ਸੱਟੋ ਇਹ ਡਾਂਗ, ਸੋਟੀ ਬਣਾ ਸੱਟੋ ਅੱਜ ਤੋਂ ਬਾਅਦ ਲੜਦੇ ਤਾਂ ਨਹੀਂ?
ਓ ਲੈ ਯਾਰ, ਇਹਨੂੰ ਕਹੇ ਨਾ ਗਾਣਾ ਰੋਕੇ।
ਮੇਰੀ ਟੱਪਿਆ ਕਰੀ, ਅੱਜ ਤੋਂ ਬਾਅਦ ਰੋਕਣਾ ਨਹੀਂ ਪੁੱਤਰਾ।
ਠੀਕ ਹੈ।
ਸ਼ੇਰਾ ਤਾਂ ਬਣਾ ਰੋਕ, ਕੋਈ ਗੱਲ ਨਹੀਂ, ਖਾਸ ਗੱਲ ਨਹੀਂ ਹੁੰਦੀ। ਉਹ ਤੂੰ ਕੰਜਰਾ ਕਿਉਂ ਚੂਚਾ ਜਾਂ ਪਾਸਿਓਂ ਆ ਕੇ ਨਾਨਕੀ ਲੜੀ ਜਾਂਦਾ ਓਏ?
ਠੀਕ
ਤੂੰ ਸੀਗਾ ਤੋਂ ਲੜਦੇ ਓਏ?
ਯਾਰ ਬਦਮਾਸ਼ੀ ਕਰਦਾ।
ਇਹ ਮੱਛਰ ਜਿਹਾ ਮੇਰੇ ਮੂਹਰੇ
ਓ ਯਾਰ, ਮੇਰੇ ਮੂਹਰੇ ਮੱਛਰ ਤੇ ਮੈਨੂੰ ਉਰੇ ਦੇਖ ਦੂਗਾ।
ਆ ਦੇਖ ਕਿੰਨੀ ਜੀਭ ਚੱਲਦੀ ਐ,
ਵੱਧ ਬੋਲਦਾ ਇਹ।
ਵੱਧ ਬੋਲਦਾ ਯਾਰ।
ਇੰਨੀ ਜੀਭ ਇਹ ਮੋਬਾਈਲਾਂ ਤੇ ਸਿੱਖਿਓ, ਹੀ ਪੜਨ ਸਿੱਖ ਲਓ ਦੋ ਅੱਖਰ, ਤੁਹਾਡੇ ਪੱਲੇ ਪੈ ਜੂ ਕੁਛ।
ਚਾਚਾ ਇਹਨੂੰ ਸਮਝਾ ਦੇ, ਇਦੂ ਬਾਅਦ ਮੈਂ ਤਾਂ ਲੜਦਾ ਨਹੀਂ।
ਲੜਾਈਆਂ ਤੂੰ ਤਾਂ ਸਿਆਣਾ ਬੰਦਾ ਯਾਰ, ਤੇਰੀ ਪਿੰਡ 'ਚ ਸੋਭਾ ਹੈ।
ਹਾਂ, ਸਮਝ ਗਿਆ, ਹਾਂ।
ਤੂੰ ਗੱਲ ਸੁਣ ਯਾਰ, ਬਾਲ ਜੇ ਮੁੰਨੇ ਵਾਲਾ ਬੌਸੀ ਜੀ ਛੱਡ ਕੇ ਕੰਮ ਲੱਗ ਪੁੱਤ, ਕੰਮ ਕਰਿਆ ਕਰ।
ਕੰਮ ਹੀ ਕਰਦਾ ਜੀ, ਇਹ ਕਰਨ ਨਹੀਂ ਦਿੰਦੇ।
ਆਹ ਟਰੈਕਟਰ ਕਿਹਨੇ ਲਿਆ ਸੀ?
ਇਹ ਤਾਂ ਮੈਂ ਹੀ ਲੈਤਾ।
ਤੈਂ ਨਹੀਂ ਲੈਤਾ, ਤੇਰੇ ਪਿਓ ਨੇ ਤੇ ਦਾਦੇ ਨੇ ਲੈਤਾ। ਤੈਂ ਤਾਂ ਸਾਈਕਲ ਵੀ ਨਹੀਂ ਲੈਤਾ ਪੁੱਤ। ਜਿੱਦੇ ਕੁਛ ਲਿਆ ਉਹਦੇ ਦੱਸੂਗਾ। ਆਹ ਸੋਟੀਆਂ ਜੇ।
ਚਾਚਾ ਇਹਦਾ ਮੇਰੇ ਨਾਲ ਲੜਨ ਤੇ ਹੀ ਰਹਿੰਦਾਗਾ, ਦੋ ਵਾਰਾਂ ਦਾ ਮੈਂ ਥਾਣੇ 'ਚ ਫੜਾਤਾ ਇਹਨੇ।
ਹਾਂ, ਇਹਦਾ ਇੱਕ ਝੁੱਟੀ 'ਚ ਇਹ ਵੀ ਜਾਊਗਾ ਜਿੱਦੇ ਫਸ ਗਿਆ। ਰਹਿਣ ਦੇ ਇਹਨਾਂ ਕੰਮਾਂ ਨੂੰ।
ਹੁਣ ਮੈਂ ਤਾਈਓ ਮੂਹਰੇ ਹੋਇਆ ਸੀ, ਮੈਂ ਕਹਿੰਦਾ ਇਹਦੇ ਨਾਲ ਅੱਜ ਦੋ ਹੱਥ ਦੇਖ ਹੀ ਲੈਣਾਗਾ।
ਚੱਲ ਕੋਈ ਨਹੀਂ ਸ਼ੇਰਾ, ਇਹ ਹੱਥ ਉੱਥ ਤਾਂ ਚੱਲਦੀ ਰਹਿੰਦੇ ਨੇ, ਲੜਿਆ ਨਾ ਕਰੋ। ਚਲੋ ਕਰੋ ਕੰਮ ਆਪਾਂ ਹੁਣ।
ਚੱਲ।
ਇਹ ਤੋਂ ਬਾਅਦ ਲੜਨਾ ਨਹੀਂ ਸ਼ੇਰੋ, ਲੜਦੇ ਨਹੀਂ ਹੁੰਦੇ।